ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਕੀਰਤਨੀਆਂ ਵੀਰਾਂ ਲਈ ਹੈ ਜੋ ਆਸਾ ਦੀ ਵਾਰ ਵਿੱਚ ਤਬਲੇ ਦੀ ਸੰਗਤ ਕਰਦੇ ਹਨ। ਉਸ ਵਿੱਚ ਇੱਕ ਪੌੜੀ ਤਾਲ ਵਜਾਈ ਜਾਂਦੀ ਹੈ। ਜਦੋਂ ਪੌੜੀ ਦਾ ਗਾਇਨ ਹੁੰਦਾ ਹੈ, ਪੌੜੀ ਤਾਲ ਵਜਾਈ ਜਾਂਦੀ ਹੈ, ਉਹਨਾਂ ਦੇ ਜੋ ਬੋਲ ਹਨ, ਆਪਾਂ ਉਸ ਬਾਰੇ ਗੱਲ ਕਰਾਂਗੇ। ਪੌੜੀ ਤਾਲ ਇਹ ਪੁਰਾਤਨ ਸ਼ੈਲੀ ਹੈ ਜੀ, ਬਹੁਤ ਹੀ ਵਧੀਆ। ਜਦੋਂ ਇਹ ਬੋਲ ਵੱਜਦੇ ਹਨ ਤਾਂ ਬਹੁਤ ਵਧੀਆ ਮਾਹੌਲ ਬਣ ਜਾਂਦਾ ਹੈ। ਸੋ ਆਪਾਂ ਇਸ ਬਾਬਤ ਗੱਲ ਕਰਦੇ ਹਾਂ ਜੀ। ਇਹ ਚਾਰ ਮਾਤਰੇ ਦੀ ਹੈ। ਇਹਦੇ ਬੋਲ ਇਸ ਤਰ੍ਹਾਂ ਹਨ: ਘੇ ਤਿਟ ਤਾ ਘੇ ਤਾ, ਘੇ ਤਿਟ ਤਾ ਘੇ ਤਾ। ਇਹਨੂੰ ਅੱਗੇ ਆਪਾਂ ਵੇਰੀਏਟ ਕਰਾਂਗੇ। ਜੋ ਇਹਦੇ ਸਿੰਪਲ ਬੋਲ ਇਹ ਹਨ: ਘੇ ਤਿਟ ਤਾ ਘੇ ਤਾ। ਐਂਡ ਵਿੱਚ ਆਪਾਂ ਇਸ ਦੀ ਤਿਹਾਈ ਕਰਾਂਗੇ, ਇਸ ਕਰਕੇ ਇਸ ਨੂੰ ਐਂਡ ਤੱਕ ਦੇਖਿਓ। ਆਪਾਂ ਸਟਾਰਟ ਕਰਦੇ ਹਾਂ ਜੀ। ਇਹਦੇ ਬੋਲ ਕਿਸ ਤਰ੍ਹਾਂ ਵੱਜਣਗੇ? ਘੇ ਤਿਟ ਤਾ ਘੇ ਤਾ, ਘੇ ਤਿਟ ਤਾ ਘੇ ਤਾ, ਘੇ ਤਿਟ। ਘੇ ਖੁੱਲ੍ਹਾ ਵੱਜਣਾ ਹੈ, ਖੁੱਲ੍ਹੇ ਬੋਲਾਂ ਨਾਲ ਵਜਾਈ ਜਾਂਦੀ ਹੈ। ਘੇ ਤਿਟ ਤਾ ਘੇ ਤਾ। ਤਾ ਐਂਡ ਵਾਲਾ ਖੁੱਲ੍ਹਾ ਬੋਲ, ਖੁੱਲ੍ਹਾ ਤਾ, ਥਾਪ ਵਾਲਾ ਤਾ ਵੱਜੇਗਾ। ਘੇ ਤਿਟ ਤਾ ਘੇ ਤਾ, ਘੇ। ਇਹਨੂੰ ਅੱਗੇ ਆਪਾਂ ਇਹਦਾ ਹੀ ਅਗਲਾ ਸਰੂਪ ਹੈ ਜੋ ਬਦਲ ਸਕਦੇ ਹਾਂ। ਉਹਦੇ ਬੋਲ ਇਸ ਤਰ੍ਹਾਂ ਹਨ: ਘੇ ਤਿਟ ਤਾ ਕੇ ਤਾ ਕੇ ਤਿਟ ਤਾ ਘੇ ਤਾ, ਘੇ ਤਿਟ ਤਾ ਕੇ ਤਾ ਕੇ ਤਿਟ ਤਾ ਘੇ ਤਾ। ਇਹਨੂੰ ਸਲੋ ਦੇਖਦੇ ਹਾਂ। ਘੇ ਤਿਟ ਤਾ ਕੇ ਤਾ ਕੇ ਤਿਟ ਤਾ, ਤਾ ਕੇ ਤਾ ਕੇ ਤਿਟ ਤਾ ਘੇ ਤਾ। ਦੁਬਾਰਾ ਫਿਰ ਬੋਲ ਰਹੇ ਹਾਂ ਜੀ, ਜੋ ਆਪਾਂ ਪਹਿਲਾਂ ਬੋਲ ਵਜਾਏ ਸੀ, ਘੇ ਤਿਟ ਤਾ ਘੇ ਤਾ, ਘੇ ਤਿਟ ਤਾ ਘੇ ਤਾ। ਇਸ ਤੋਂ ਅਗਲਾ ਜੋ ਨੈਕਸਟ ਕੀਤਾ ਹੈ, ਉਹ ਹੈ ਘੇ ਤਿਟ ਤਾ ਕੇ ਤਾ ਕੇ ਤਿਟ ਤਾ ਘੇ ਤਾ। ਐਂਡ ਵਿੱਚ ਇਹਦੀ ਤਿਹਾਈ ਹੈ। ਜਦੋਂ ਪੌੜੀ ਦੀ ਲਾਸਟ ਪੰਕਤੀ ਆਏਗੀ, ਉਦੋਂ ਤਿਹਾਈ ਸ਼ੁਰੂ ਕਰਨੀ ਹੈ। ਉਹਦੇ ਬੋਲ ਇਸ ਤਰ੍ਹਾਂ ਹਨ: ਧਾ ਗ ਧਿ ਗਿਨ ਧਾ ਤਿਟ ਕਤ, ਧਾ ਗ ਧਿ ਗਿਨ ਧਾ ਤਿਟ ਕਤ, ਧਾ ਧਾ ਕਤ ਧਾ ਧਾ ਕਤ ਧਾ। ਦੁਬਾਰਾ ਫੇਰ ਐਂਡ ਵਾਲੀ ਪੰਕਤੀ ਜਦੋਂ ਆਏਗੀ, ਉੱਥੇ ਤਿਹਾਈ ਸ਼ੁਰੂ ਹੋ ਜਾਏਗੀ। ਧਾ ਗ ਧਿ ਗਿਨ ਧਾ ਤਿਟ ਕਤ, ਧਾ ਗ ਧਿ ਗਿਨ ਧਾ ਤਿਟ ਕਤ, ਧਾ ਧਾ ਕਤ ਧਾ ਧਾ ਕਤ ਧਾ। ਇਹਨੂੰ ਆਪਾਂ ਹੌਲੀ ਸਲੋ ਵਜਾ ਕੇ ਦੇਖਦੇ ਹਾਂ। ਧਾ ਗ ਧਿ ਗਿਨ ਧਾ ਤਿਟ ਕਤ, ਧਾ ਗ ਧਿ ਗਿਨ ਧਾ ਤਿਟ ਕਤ, ਧਾ ਧਾ ਕਤ ਧਾ ਧਾ ਕਤ ਧਾ। ਥੋੜਾ ਫਾਸਟ। ਇੱਕ ਵਾਰ ਆਪਾਂ ਪੌੜੀ ਦਾ ਗਾਇਨ ਕਰਦੇ ਹਾਂ, ਨਾਲ ਇਹ ਬੋਲ ਵਜਾਉਂਦੇ ਹਾਂ ਤੇ ਐਂਡ ਵਾਲੀ ਪੰਕਤੀ ਜਦੋਂ ਆਏਗੀ, ਉੱਥੇ ਆਪਾਂ ਤਿਹਾਈ ਸ਼ੁਰੂ ਕਰਾਂਗੇ। ਪੌੜੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਇ ਕੁਤ ਸਾਜੀਐ ਕਰ ਆਸਣ ਡਿਠੋ ਚਾਉ, ਦਾਤਾ ਕਰਤਾ ਆਪੂ ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭ ਸੈ ਦੇ ਲੈਸੈ ਜਿਤ ਸਵਾਉ, ਕਰ ਆਸਣ ਡਿਠੋ ਚਾਉ, ਡਿਠੋ ਚਾਉ, ਡਿਠੋ ਚਾਉ। ਇਸ ਤਰ੍ਹਾਂ ਇਹਦਾ ਮੁਕਾ ਹੋ ਜਾਏਗਾ। ਇਹਨੂੰ ਤਿਹਾਈ ਆਪਾਂ ਕਹਿੰਦੇ ਹਾਂ। ਇਹਨੂੰ ਤਿਹਾਈ ਇੱਕ ਹੋਰ ਵੀ ਆਪਾਂ ਇਹਨੂੰ ਵੇਰੀਏਟ ਕਰ ਸਕਦੇ ਹਾਂ। ਧਾ ਗ ਧਿ ਗਿਨ ਧਾ ਤਿਟ ਕਤ, ਆਪਾਂ ਪਹਿਲਾਂ ਵਜਾਈ ਹੈ, ਨੈਕਸਟ ਹੋ ਜਾਏਗੀ ਧਾ ਗ ਧਿ ਗਿਨ ਧਾ ਤਿਟ ਕਤ ਗ ਧਿ ਗਿਨ ਧਾ ਗ ਧਿ ਗਿਨ ਧਾ ਤਿਟ ਕਤ ਗ ਧਿ ਗਿਨ ਤਿਟ ਕਤ ਗ ਧਿ ਗਿਨ ਧਾ ਤਿਟ ਕਤ ਗ ਧਿ ਗਿਨ ਧਾ ਤਿਟ ਕਤ ਗ ਧਿ ਗਿਨ ਧਾ। ਇਸ ਤਰ੍ਹਾਂ ਇਹ ਪੌੜੀ ਤਾਲ ਵਿੱਚ ਵਜਾਏ ਜਾਣ ਵਾਲੇ ਬੋਲ ਹਨ। ਆਸ ਕਰਦਾ ਹਾਂ ਕਿ ਕੀਰਤਨੀ ਵੀਰਾਂ ਨੂੰ ਇਹ ਅੱਛਾ ਲੱਗੇਗਾ, ਵਧੀਆ ਲੱਗਾ ਹੋਵੇਗਾ। ਅਗਲੀ ਵੀਡੀਓ ਲੈ ਕੇ ਫਿਰ ਆਪ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।